17 ਸਤੰਬਰ ਤੋਂ ਇਨ੍ਹਾਂ ਰਾਸ਼ੀਆਂ ਦੀ ਚਮਕੇਗੀ ਕਿਸਮਤ, ਵਰ੍ਹੇਗਾ ਪੈਸਿਆਂ ਦਾ ਮੀਂਹ। ਜਾਣ ਲਓ ਆਪਣੀ ਰਾਸ਼ੀ ਬਾਰੇ, ਤੁਹਾਡਾ ਕਿਵੇਂ ਲੰਘੇਗਾ ਸਤੰਬਰ ਮਹੀਨਾ। ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ, ਸੁਆਣੀਆਂ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ ਤੇ ਜੋਤਿਸ਼ ਮਾਹਿਰਾਂ ਅਨੁਸਾਰ ਦਿੱਤ ਮਿਲੀਆਂ ਹੋਈਆਂ ਜਾਣਕਾਰੀਆਂ, ਸਰਕਾਰੀ ਸਕੀਮਾਂ ਸੰਬੰਧੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ, ਸਕਿਪ ਕਰਿਓ ਵੀਡੀਓ ਤੇ ਬਹੁਤ ਸਾਰੀਆਂ ਜਾਣਕਾਰੀਆਂ ਅਧੂਰੀਆਂ ਰਹਿ ਜਾਂਦੀਆਂ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ 17 ਸਤੰਬਰ ਤੋਂ ਰਾਸ਼ੀਆਂ ਦੀ ਕਿਸਮਤ ਬਦਲਣ ਵਾਲੀ ਹੈ ਤੇ ਗੱਲ ਜੋਤਿਸ਼ ਮਾਹਿਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਹੈ। ਵੀਡੀਓ ਅੰਤ ਤੱਕ ਜ਼ਰੂਰ ਦੇਖਦੇ ਰਹਿਣਾ। ਵੈਦਿਕ ਜੋਤਿਸ਼ ਅਨੁਸਾਰ 17 ਸਤੰਬਰ 2025 ਨੂੰ ਰਾਤ 1:38 ਤੇ ਸੂਰਜ ਦੇਵਤਾ ਕੰਨਿਆ ਰਾਸ਼ੀ ਵਿੱਚ ਪ੍ਰਵੇਸ਼ ਕਰਨਗੇ। ਇਸ ਤੋਂ ਪਹਿਲਾਂ 15 ਸਤੰਬਰ ਨੂੰ ਸਵੇਰੇ 10:58 ਤੇ ਬੁੱਧ ਵੀ ਕੰਨਿਆ ਵਿੱਚ ਦਾਖਲ ਹੋਵੇਗਾ। ਸੂਰਜ ਤੇ ਬੁੱਧ ਦੇ ਇਸ ਮੇਲ ਨਾਲ ਬੁੱਧਾਦਿੱਤਿਆ ਯੋਗ ਬਣੇਗਾ, ਜੋ ਕੁਝ ਰਾਸ਼ੀਆਂ ਲਈ ਵਿਸ਼ੇਸ਼ ਲਾਭਕਾਰੀ ਸਾਬਤ ਹੋ ਸਕਦਾ ਹੈ। ਇਸ ਯੋਗ ਨਾਲ ਧਨ, ਦੌਲਤ, ਮਾਣ ਸਨਮਾਨ ਅਤੇ ਖੁਸ਼ਹਾਲੀ ਦੇ ਦਰਵਾਜ਼ੇ ਖੁੱਲ੍ਹਣ ਦੇ ਯੋਗ ਨੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਮਿਥੁਨ ਰਾਸ਼ੀ ਦੀ। ਮਿਥੁਨ ਰਾਸ਼ੀ ਦੇ ਚੌਥੇ ਭਾਵ ਵਿੱਚ ਬੁੱਧਾਦਿੱਤਿਆ ਯੋਗ ਬਣ ਰਿਹਾ ਹੈ। ਇਸ ਕਾਰਨ ਇਸ ਰਾਸ਼ੀ ਵਾਲਿਆਂ ਨੂੰ ਬੱਚਿਆਂ ਦੀ ਤਰਫੋਂ ਕੋਈ ਖੁਸ਼ਖਬਰੀ ਮਿਲ ਸਕਦੀ ਹੈ। ਨੌਕਰੀ ਪੇਸ਼ਾ ਲੋਕਾਂ ਨੂੰ ਵਿਦੇਸ਼ ਯਾਤਰਾ ਦਾ ਮੌਕਾ ਮਿਲ ਸਕਦਾ ਹੈ, ਜਦਕਿ ਵਪਾਰੀਆਂ ਨੂੰ ਵੱਡਾ ਲਾਭ ਹੋਵੇਗਾ। ਸ਼ੇਅਰ ਮਾਰਕੀਟ ਅਤੇ ਨਿਵੇਸ਼ਾਂ ਤੋਂ ਵੀ ਵਧੀਆ ਕਮਾਈ ਦੇ ਸੰਕੇਤ ਨੇ। ਘਰੇਲੂ ਜੀਵਨ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ ਅਤੇ ਜੀਵਨ ਸਾਥੀ ਦਾ ਸਹਿਯੋਗ ਮਿਲੇਗਾ। ਅੱਗੇ ਰਾਸ਼ੀ ਹੈ kanya rashi. kanya rashi ਦੇ ਲਗਨ ਭਾਵ ਵਿੱਚ ਬੁੱਧ ਸੂਰਜ ਦਾ ਸੰਯੋਜਨ ਹੋ ਰਿਹਾ ਹੈ, ਜਿਸ ਕਾਰਨ ਇਸ ਰਾਸ਼ੀ ਵਾਲਿਆਂ ਲਈ ਸਮਾਂ ਬਹੁਤ ਲਾਭਕਾਰੀ ਰਹੇਗਾ। ਜੀਵਨ ਵਿੱਚ ਖੁਸ਼ੀਆਂ ਵਧਣਗੀਆਂ ਅਤੇ ਸਮਾਜ ਵਿੱਚ ਮਾਣ ਸਨਮਾਨ ਵਧੇਗਾ। ਲਵ ਲਾਈਫ ਵਧੀਆ ਚੱਲਣ ਵਾਲੀ ਹੈ। ਸਾਥੀ ਨਾਲ ਯਾਤਰਾ ਦੇ ਯੋਗ ਬਣਦੇ ਨੇ। ਵਪਾਰ ਵਿੱਚ ਨਵੇਂ ਮੌਕੇ ਮਿਲ ਸਕਦੇ ਨੇ ਅਤੇ ਨੌਕਰੀ ਪੇਸ਼ਾ ਲੋਕਾਂ ਨੂੰ ਉੱਚ ਅਧਿਕਾਰੀਆਂ ਦੀ ਮਿਹਰਬਾਨੀ ਪ੍ਰਾਪਤ ਹੋ ਸਕਦੀ ਹੈ। ਅੱਗੇ ਹੈ varshik rashii. varshik rashii ਦੇ 11ਵੇਂ ਭਾਵ ਵਿੱਚ ਇਹ ਯੋਗ ਬਣ ਰਿਹਾ ਹੈ। ਇਸ ਨਾਲ ਦੋਸਤਾਂ ਨਾਲ ਸੰਬੰਧ ਮਜ਼ਬੂਤ ਹੋਣਗੇ। ਯਾਦਗਾਰ ਯਾਤਰਾਵਾਂ ਦੇ ਸੰਕੇਤ ਬਣਦੇ ਨੇ। ਸਮਾਜਿਕ ਪੱਧਰ ਤੇ ਮਾਣ ਸਨਮਾਨ ਵਧੇਗਾ ਅਤੇ ਅਧਿਆਤਮਿਕ ਰੁਝਾਨ ਵੀ ਤੀਵਰ ਹੋ ਸਕਦਾ ਹੈ। ਧਾਰਮਿਕ ਯਾਤਰਾਵਾਂ ਦੇ ਯੋਗ ਵੀ ਨਜ਼ਰ ਆ ਰਹੇ ਨੇ। ਅੱਗੇ ਰਾਸ਼ੀ ਹੈ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲੋਕ ਗੋਚਰ ਸਮੇਂ ਦੌਰਾਨ ਆਪਣੇ ਦੁਸ਼ਮਣਾਂ ਤੇ ਹਾਵੀ ਹੋਣਗੇ। ਇਸ ਸਮੇਂ ਦੌਰਾਨ ਕਾਰੋਬਾਰ ਵਿੱਚ ਲਾਭ ਹੋ ਸਕਦਾ ਹੈ। ਅਦਾਲਤ ਨਾਲ ਸੰਬੰਧਿਤ ਮਾਮਲੇ ਤੁਹਾਡੇ ਹੱਕ ਵਿੱਚ ਹੋਣਗੇ। ਕਰਜ਼ੇ ਤੋਂ ਰਾਹਤ ਮਿਲ ਸਕਦੀ ਹੈ। ਤਾਂ ਇਹ ਜਾਣਕਾਰੀਆਂ ਵੱਖ-ਵੱਖ ਜੋਤਿਸ਼ ਮਾਹਿਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਇਸ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਵੀਡੀਓ ਚੰਗੀ ਲੱਗੇ ਤਾਂ ਹੀ ਲਾਈਕ ਤੇ ਸ਼ੇਅਰ ਕਰਿਓ। ਮਿਲਦੇ ਅਗਲੀ ਵੀਡੀਓ ਦੇ ਨਾਲ। ਧੰਨਵਾਦ।